ਫਿਰੋਜ਼ਪੁਰ ਪੁਲਿਸ ਦਾ ਨਸ਼ਾ ਤਸਕਰਾਤ ਤੇ ਅਸਲਾ ਮਾਫੀਆ ਖਿਲਾਫ ਵੱਡਾ ਵਾਰ ਯੁੱਧ ਨਸ਼ਾ ਵਿਰੋਧ ਮਹਿੰਮ ਤਹਿਤ ਜ਼ਿਲ੍ਹਾ ਪੁਲਿਸ ਨੇ ਦੋ ਵੱਡੀਆਂ ਕਾਰਵਾਈਆਂ ਕਰਕੇ ਮਾੜੇ ਅਨਸਰਾਂ ਦੀ ਕਮਰ ਤੋੜੀ ਹੈ ਐਸਐਸਪੀ ਫਿਰੋਜ਼ਪੁਰ ਸਰਦਾਰ ਭੁਪਿੰਦਰ ਸਿੰਘ ਸਿੱਧੂ ਨੇ ਦੱਸਿਆ ਕਿ ਪੰਜਾਬ ਸਰਕਾਰ ਤੇ ਡੀਜੀਪੀ ਪੰਜਾਬ ਦੇ ਸਪਸ਼ਟ ਹੁਕਮ ਅਨੁਸਾਰ ਸਪੈਸ਼ਲ ਟੀਮਾਂ ਬਣਾ ਕੇ ਪੂਰੇ ਜ਼ਿਲ੍ਹੇ 'ਚ ਨਿਗਰਾਨੀ ਵਧਾਈ ਗਈ ਹੈ ਇਸੇ ਲੜੀ ਦੇ ਚ ਸੀਆਈਏ ਜੀਰਾ ਨੇ ਫਿਰੋਜ਼ਪੁਰ ਫਰੀਦਕੋਟ ਰੋਡ ਤੇ ਕਾਰਵਾਈ ਕਰਦਿਆ ਤਰਸੀਮ ਸਿੰਘ ਉਰਫ ਸੇਮਾ ਨੂੰ 452 ਗ੍ਰਾਮ ਆਈਸ ਡਰਗ ਸਮੇਤ ਕਾਬੂ ਕੀਤਾ ਦੂਜੇ ਪਾਸੇ ਮੱਲਾਮਲਾ ਲਾਕੀਜ ਪੁਲਿਸ ਨੇ ਸਰਵਨ ਨੂੰ ਤਿੰਨ ਨਜਾਇਜ਼ ਪਿਸਟਲ ਅਤੇ 9 ਜਿੰਦਾ ਕਾਰਤੂਸਾਂ ਸਮੇਤ ਗ੍ਰਿਫਤਾਰ ਕੀਤਾ ਪੁਲਿਸ ਸਾਫ਼ ਕਹਿ ਰਹੀ ਹੈ ਨਸ਼ਾ ਤਸਕਰ ਹੋਣ ਜਾਂ ਅਸਲਾ ਸਪਲਾਈਅਰ ਕਿਸੇ ਨੂੰ ਵੀ ਬਖਸ਼ਾ ਨਹੀਂ ਜਾਵੇਗਾ ਅਤੇ ਹੋਰ ਕੀ ਕਹਿ ਰਹੇ ਨੇ ਐਸਐਸਪੀ ਫਿਰੋਜ਼ਪੁਰ ਆਓ ਤੁਹਾਨੂੰ ਸੁਣਾ ਦਿੰਨੇ ਆ ਅਵਿਰਧ ਗੜੀ ਦੇ ਮਹਿਮ ਚੱਲ ਰਹੀ ਹੈ ਆ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਦੀ ਡਾਇਰੈਕਸ਼ਨਸ ਤੇ ਫਿਰੋਜ਼ਪੁਰ ਪੁਲਿਸ ਨੂੰ ਬਹੁਤ ਵਧੀਆ ਸਫਲਤਾ ਹਾਸਲ ਹੋਈ ਹੈ ਜਦੋਂ ਸਾਡੇ ਸੀਆਈਏ ਜ਼ੀਰਾ ਦੀ ਟੀਮ ਨੇ ਸਾਡੇ ਡੀਐਸਪੀ ਡੀ ਦੇ ਸੁਪਰਵੀਜ਼ਨ ਦੇ ਵਿੱਚ ਤੇ ਇਹਨਾਂ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਇੱਕ ਤਰਸੇਮ ਸਿੰਘ ਉਰ ਸੇਮਾ ਉਰ ਸਰਜ ਸਿੰਘ ਵਾਸੀ ਕਾਲੇਵਾਲਾ ਹਿਥਾੜ ਇਹਨੂੰ ਗ੍ਰਿਫਤਾਰ ਕਰਕੇ ਇਸ ਦੇ ਪਾਸੋਂ 452 ਗ੍ਰਾਮ ਆਈਸ ਬਰਾਮਦ ਕੀਤੀ ਹੈ ਤੇ ਇਸ ਦੀ ਦਾਣਾ ਮੰਡੀ ਫਰੀਦਕੋਟ ਰੋਡ ਫਰੋਜ਼ਪੁਰ ਇਸ ਤੇ ਏਰੀਏ ਦੇ ਵਿੱਚੋਂ ਇਹਦੀ ਬਰਾਮਦਗੀ ਹੋਈ ਸੀ ਇਸ ਨੂੰ ਫੜਿਆ ਜਿਹੜਾ ਇਨਫੋਰਮੇਸ਼ਨ ਬੇਸ्ड ਨਾਕਾਬੰਦੀ ਕੀਤੀ ਹੋਈ ਸੀ ਜਿੱਥੇ ਇਹ ਆਏ ਤੇ ਇਸ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਐਵੇਂ ਹੀ ਸੀਆਈਏ ਜ਼ੀਰਾ ਵੱਲੋਂ ਹੀ ਜਿਹੜਾ ਇੱਕ ਹੋਰ ਕੇਸ ਦੇ ਵਿੱਚ ਵਧੀਆ ਰਿਕਵਰੀ ਕਰਦੇ ਹੋਏ ਸਰਵਨ ਉਮਰ ਕਰੀਬ 20 ਸਾਲਾ ਪੁੱਤਰ ਤਰਸੇਮ ਵਾਸੀ ਵਾਰਡ ਨੰਬਰ 17 ਭਾਰਤ ਨਗਰ ਫਰੋਜ਼ਪੁਰ ਸ਼ਹਿਰ ਦੇ ਵਸੀਆ ਇਹ ਧਨਾ ਮੰਡੀ ਪਿੰਡ ਭਾਗੋ ਕੇ ਥਾਣਾ ਮੱਲਾ ਵਾਲੇ ਏਰੀਏ ਦੇ ਵਿੱਚ ਇਹਨੂੰ ਗ੍ਰਿਫਤਾਰ ਕਰਕੇ ਇਸ ਪਾਸੋਂ ਇੱਕ ਗਲੌਕ ਪਿਸਟਲ ਤੇਨ ਉਹਦੇ ਕੈਟਰੇਜਸ ਤੇ ਇੱਕ ਪਿਸਟਲ 32 ਬੋਰ ਜਿਹੜਾ ਦੇਸੀ ਪਿਸਟੋਲ ਅਤੇ ਇੱਕ ਦੇਸੀ ਕਟਾ ਜਿਹੜਾ ਪਿਸਟੋਲ ਹੈ ਤੇ ਉਹ ਬਰਾਮਦ ਕਰਤਾ ਇੱਕ ਸਫਲਤਾ ਹਾਸਲ ਹੋਈ ਨਾਲ ਇਹਨਾਂ ਦੇ ਤਿੰਨ ਤਿੰਨ ਇਹਨਾਂ ਦੇ ਰੌਂਡ ਹੈ ਜਿਹੜੇ ਜਿੰਦਾ ਰੌਂਡ ਹੈ ਤੇ ਇਹ ਜਿਹੜਾ ਤਰਸੇਮ ਸਿੰਘ ਉਰ ਸੇਮ ਹੈ ਜਿਹਦੇ ਤੋਂ 452 ਗ੍ਰਾਮ ਆਇਸ ਗ੍ਰਾਮਦ ਹੋਈ ਹੈ ਇਹਦੇ ਤੇ ਪਹਿਲਾਂ ਵੀ ਤਿੰਨ ਜਿਹੜੇ ਐਨਡੀਬੀਐਸ ਦੇ ਮਕਦਮੇ ਦਰਜ ਹੈ ਤਿੰਨ ਨੰਬਰ 220 ਦਾ ਹਰੀਕੇ ਰਾਣਾ ਹਰੀਕੇ ਜ਼ਿਲ੍ਹਾ ਤਰਨਤਾਰਨ ਦਾ ਐਵੇਂ ਇੱਕ ਕੋਟੀ ਸੇਖਾਂ ਪੁਲਿਸ ਸਟੇਸ਼ਨ ਦੇ ਵਿੱਚ ਜ਼ਿਲ੍ਹਾ ਮੋਗਾ ਚ ਪਰਚਾ ਦਰਜ ਹੈ ਤੇ ਇੱਕ ਲੱਖੋ ਕੇ ਬਰਾਮ ਫਿਰੋਜ਼ਪੁਰ ਦੇ ਵਿੱਚ ਪਹਿਲਾਂ ਇਸ ਦੇ ਖਿਲਾਫ ਪਰਚਾ ਦਰਜ ਹੈ ਸਰ ਜੀ ਜੀ ਨਹੀਂ ਹੈ ਹਾਂ ਜੀ ਚਾਰ ਜਿਹੜੇ ਆ ਨਜਾਇਜ਼ ਹੈ ਸਰ ਸਹੀ ਕਿਸੇ ਵਾਅਦੇ ਨੂੰ ਅੰਜਾਮ ਦੇਣਾ ਸਿੱਖਣਾ ਚਾਹੀਦਾ ਹੈ ਦੇਖੋ ਇਹ ਅਸੀਂ ਇਸ ਤੋਂ ਅਜੇ ਪੁਛਗਿਸ ਚੱਲ ਰਹੀ ਹੈ ਇਸ ਨੇ ਇੱਕ ਦੋ ਸਾਥੀਆਂ ਦੇ ਆਪਣੇ ਦੇ ਨਾਮ ਦਿੱਤੇ ਆ ਜਿਹੜਾ ਜਿਹੜਾ ਨੂੰ ਅਸੀਂ ਆਉਂਦੇ ਦਿਨਾਂ ਦੇ ਵਿੱਚ ਗ੍ਰਫਤਾਰ ਕਰਕੇ ਸੜਨ ਟੀਮਸ ਬਣਾਈਆਂ ਹੋਈਆਂ ਤੇ ਉਹ ਤੁਹਾਨੂੰ ਹੋਰ ਇਹਨਾਂ ਤੋਂ ਸਾਨੂੰ ਸੰਭਾਵਨਾ ਹੈ ਇਹ ਦੇ ਨਾਲ ਦੇ ਸਾਥੀ ਵੀ ਪੜਾਂਗੇ ਹੋਰ ਗਰਾਮਦਗੀ ਵੀ ਇੱਕ ਛੇ ਦਾ ਵੀ ਲੱਗਦਾ ਸੀ ਕਿ ਸੀਰੀਅਲ ਪਰਚੇਸ ਕਰਦਾ ਸੀ ਜਿਹੜੇ ਵਾਅਦਾ ਤੁਹਾਨੂੰ ਦਿੱਲੇ ਜਾਂ ਉਹਨਾਂ ਨੂੰ ਇਹ ਕੀ ਦਿੰਦਾ ਸੀ ਇਹ ਆਪ ਕੁ ਕਰਾਈਓ ਇਹ ਪੁਛਗਿਸ ਸਾਰੀ ਚੱਲ ਰਹੀ ਹੈ ਜੀ ਇਹ ਆਪ ਵੀ ਕ੍ਰਾਈਮ ਕਰਨਾ ਹੋ ਸਕਦਾ ਤੇ ਅੱਗੇ ਨਾਲ ਜਿਹੜੇ ਦੇ ਸਾਥੀ ਆ ਉਹ ਇਸ ਤੇ ਸਾਡੀ ਪੁਛਗੈਸ ਦੀ ਤਰ੍ਹਾਂ ਆਏ ਆ ਉਹਨਾਂ ਨੂੰ ਅਸੀਂ ਜਲਦ ਆਉਂਦੇ ਦਿਨਾਂ ਦੇ ਵਿੱਚ ਗ੍ਰਿਫਤਾਰ ਕਰਾਂਗੇ